2 ਦਸੰਬਰ ਨੂੰ ਹੁਕਮਨਾਮੇ ਹੋਏ, ਉਹਨਾਂ ਨੇ ਉਸੇ ਦਿਨ ਧਾਰ ਲਈ ਵੀ ਅਸੀਂ ਨਹੀਂ ਮੰਨਣੇ। ਔਰ ਉਹਨਾਂ ਹੁਕਮਨਾਮਿਆਂ ਨੂੰ ਪਿੱਠ ਦੇ ਕੇ ਆਪਣੀ ਮਰਜ਼ੀ ਨਾਲ ਭਰਤੀ ਆਰੰਭ ਕਰਕੇ ਆਪਣੇ ਧੜੇ ਨੂੰ ਪ੍ਰਧਾਨ ਬਣਾ ਲਿਆ ਸੁਖਬੀਰ ਬਾਦਲ ਨੇ। ਉਹ ਬਣ ਬੈਠਾ। ਔਰ ਮੈਂ ਕਹਿ ਰਿਹਾ, ਉਹ ਅਕਾਲੀ ਨਹੀਂ ਕਹਾ ਸਕਦੇ। ਅਕਾਲ ਤਖਤ ਨੂੰ ਸਮਰਪਿਤ ਹੈ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ, ਉਹੀ ਅਕਾਲੀ ਕਹਾਉਂਦਾ। ਉਹ ਇੱਕ ਬਾਦਲ ਦਲ ਹੋ ਸਕਦਾ ਹੈ, ਭਗੌੜਾ ਦਲ ਹੋ ਸਕਦਾ ਹੈ। ਜਿਵੇਂ ਬੰਦਈ ਖਾਲਸਿਆਂ ਵਾਲੀ ਰੁਚੀ ਔਰ ਉਹਨਾਂ ਦਾ ਖਿਆਲ ਸੋਚ ਉਹਨਾਂ ਲੋਕਾਂ ਦੀ ਬਣ ਗਈ ਜਿਨ੍ਹਾਂ ਨੇ ਉਹਦਾ ਗੁਰੂ ਨੂੰ ਪਿੱਠ ਦਿੱਤੀ। ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ, ਗੁਰੂ ਦੇ ਅਕਾਲ ਤਖਤ ਨੂੰ ਪਿੱਠ ਦਿੱਤੀ, ਹੁਕਮਨਾਮੇ ਨੂੰ ਪਿੱਠ ਦਿੱਤੀ। ਸੋ ਦੂਜੇ ਪਾਸੇ ਭਰਾਵੋ ਤੁਸੀਂ ਹੋ, ਡਿਊਟੀ ਲੱਗੀ ਆ ਦਾਸਾਂ ਦੀ ਕਿ ਤੁਹਾਡੇ ਚਰਨਾਂ 'ਚ ਜਾ ਕੇ ਭਰਤੀ ਲਈ ਬੇਨਤੀ ਕਰੀਏ ਕਿ ਤੁਹਾਡੀ ਆਪਣੀ ਜਮਾਤ ਹੈ, ਤੁਹਾਡੀ ਆਪਣੀ ਜਿਹੜੀ ਇਹ ਰਾਜਸੀ ਜਮਾਤ ਨੂੰ ਮਜ਼ਬੂਤ ਕਰਨਾ ਹੈ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਉਹਨਾਂ ਨੇ ਉਹਦੇ ਮਨ 'ਚ ਧਾਰ ਲਈ ਕਿ ਇਹ ਜਿਹੜੇ ਸਿੰਘ ਸਾਹਿਬਾਨ ਨੇ, ਇਹਨਾਂ ਨੇ ਸਾਨੂੰ ਹੁਕਮ ਸੁਣਾ ਕਿਵੇਂ ਦਿੱਤੇ? ਭਾਵ ਕਿ ਇੰਨਾ ਰੋਹਬ ਦਾਬ ਸੀ ਆਪਣਾ। 26 ਦਿਨਾਂ ਦੇ ਵਿੱਚ ਤਿੰਨ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ, ਤੁਹਾਡੇ ਸਾਹਮਣੇ ਆ, ਜਲੀਲ ਕਰਕੇ ਕੀਤਾ। ਸਾਡੇ ਤਖਤਾਂ ਦੀ ਬੇਹੁਰਮਤੀ ਹੋਈ, ਕਿਉਂਕਿ ਜਿਨ੍ਹਾਂ ਅੰਦਰ ਕੂੜ ਵਰਤੈ, ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਉਹ ਤਾਂ ਮੱਚ ਗਏ ਜਦੋਂ ਸੱਚ ਉਹਨਾਂ ਦੇ ਸੀਨੇ 'ਚ ਲੱਗਿਆ। ਉਹਨਾਂ ਨੇ ਗੁਰੂ ਨੂੰ ਪਿੱਠ ਦਿੱਤੀ, ਅਕਾਲ ਤਖਤ ਨੂੰ ਪਿੱਠ ਦਿੱਤੀ, ਉਹ ਭਗੌੜੇ ਬਣ ਗਏ। 2 ਦਸੰਬਰ ਨੂੰ ਹੁਕਮਨਾਮੇ ਹੋਏ, ਉਹਨਾਂ ਨੇ ਉਸੇ ਦਿਨ ਧਾਰ ਲਈ ਵੀ ਅਸੀਂ ਨਹੀਂ ਮੰਨਣੇ। ਔਰ ਉਹਨਾਂ ਹੁਕਮਨਾਮਿਆਂ ਨੂੰ ਪਿੱਠ ਦੇ ਕੇ ਆਪਣੀ ਮਰਜ਼ੀ ਨਾਲ ਭਰਤੀ ਆਰੰਭ ਕਰਕੇ ਆਪਣੇ ਧੜੇ ਨੂੰ ਪ੍ਰਧਾਨ ਬਣਾ ਲਿਆ ਸੁਖਬੀਰ ਬਾਦਲ ਨੇ। ਉਹ ਬਣ ਬੈਠਾ। ਔਰ ਮੈਂ ਕਹਿ ਰਿਹਾ, ਉਹ ਅਕਾਲੀ ਨਹੀਂ ਕਹਾ ਸਕਦੇ। ਅਕਾਲ ਤਖਤ ਨੂੰ ਸਮਰਪਿਤ ਹੈ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ, ਉਹੀ ਅਕਾਲੀ ਕਹਾਉਂਦਾ। ਉਹ ਇੱਕ ਬਾਦਲ ਦਲ ਹੋ ਸਕਦਾ ਹੈ, ਭਗੌੜਾ ਦਲ ਹੋ ਸਕਦਾ ਹੈ। ਜਿਵੇਂ ਬੰਦਈ ਖਾਲਸਿਆਂ ਵਾਲੀ ਰੁਚੀ ਔਰ ਉਹਨਾਂ ਦਾ ਖਿਆਲ ਸੋਚ ਉਹਨਾਂ ਲੋਕਾਂ ਦੀ ਬਣ ਗਈ ਜਿਨ੍ਹਾਂ ਨੇ ਉਹਦਾ ਗੁਰੂ ਨੂੰ ਪਿੱਠ ਦਿੱਤੀ। ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ, ਗੁਰੂ ਦੇ ਅਕਾਲ ਤਖਤ ਨੂੰ ਪਿੱਠ ਦਿੱਤੀ, ਹੁਕਮਨਾਮੇ ਨੂੰ ਪਿੱਠ ਦਿੱਤੀ। ਸੋ ਦੂਜੇ ਪਾਸੇ ਭਰਾਵੋ ਤੁਸੀਂ ਹੋ, ਡਿਊਟੀ ਲੱਗੀ ਆ ਦਾਸਾਂ ਦੀ ਕਿ ਤੁਹਾਡੇ ਚਰਨਾਂ 'ਚ ਜਾ ਕੇ ਭਰਤੀ ਲਈ ਬੇਨਤੀ ਕਰੀਏ ਕਿ ਤੁਹਾਡੀ ਆਪਣੀ ਜਮਾਤ ਹੈ, ਤੁਹਾਡੀ ਆਪਣੀ ਜਿਹੜੀ ਇਹ ਰਾਜਸੀ ਜਮਾਤ ਨੂੰ ਮਜ਼ਬੂਤ ਕਰਨਾ ਹੈ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਉਹਨਾਂ ਨੇ ਉਹਦੇ ਮਨ 'ਚ ਧਾਰ ਲਈ ਕਿ ਇਹ ਜਿਹੜੇ ਸਿੰਘ ਸਾਹਿਬਾਨ ਨੇ, ਇਹਨਾਂ ਨੇ ਸਾਨੂੰ ਹੁਕਮ ਸੁਣਾ ਕਿਵੇਂ ਦਿੱਤੇ? ਭਾਵ ਕਿ ਇੰਨਾ ਰੋਹਬ ਦਾਬ ਸੀ ਆਪਣਾ। 26 ਦਿਨਾਂ ਦੇ ਵਿੱਚ ਤਿੰਨ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ, ਤੁਹਾਡੇ ਸਾਹਮਣੇ ਆ, ਜਲੀਲ ਕਰਕੇ ਕੀਤਾ। ਸਾਡੇ ਤਖਤਾਂ ਦੀ ਬੇਹੁਰਮਤੀ ਹੋਈ, ਕਿਉਂਕਿ ਜਿਨ੍ਹਾਂ ਅੰਦਰ ਕੂੜ ਵਰਤੈ, ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਉਹ ਤਾਂ ਮੱਚ ਗਏ ਜਦੋਂ ਸੱਚ ਉਹਨਾਂ ਦੇ ਸੀਨੇ 'ਚ ਲੱਗਿਆ। ਉਹਨਾਂ ਨੇ ਲਾਭ ਗੁਰੂ ਨੂੰ ਪਿੱਠ ਦਿੱਤੀ, ਅਕਾਲ ਤਖਤ ਨੂੰ ਪਿੱਠ ਦਿੱਤੀ, ਉਹ ਭਗੌੜੇ ਬਣ ਗਏ।